ਵੀ ਮਿੱਤਰੋ ਇਧਰ ਚੋਬਰ ਨੇ ਕਹਿੰਦੇ ਝੋਲਾ ਭਰ ਲਿਆ ਸਮਾਨ ਦਾ, ਤੇ ਇਹ ਦੇਖ ਕੇ ਦੁਕਾਨ ਵਾਲਾ ਵੀ ਹੈਰਾਨ ਹੋ ਜੂ ਕਿਰਾਂ ਵੀ ਆਹ ਕੀ ਕੁਛ ਲਈ ਫਿਰਦੇ ਅੱਜ। ਕੱਢਤੀ ਸੱਚ। ਹੁਣ ਲੱਗ ਜੀ ਗੱਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ ਬਲੌਗ ਕਰਤਾ ਸਟਾਰਟ ਤੇ ਗੇਟ ਫਸ ਕੇ ਨਿਕਲਦਾ ਸਾਡਾ ਥੋੜਾ ਜਿਹਾ, ਤੇ ਸੂਰਜ ਬਹੁਤ ਘੱਟ ਨਿਕਲਿਆ। ਤੇ ਅੱਜ ਰਾਈਡ ਆ ਜਿਹੜੀ ਆਪਾਂ ਰੌਕਟ ਤੇ ਲੈਣੀ ਆ, ਤੇ ਰਾਈਡ ਵੀ ਲੰਬੀ ਲੈਣੀ ਆ ਅੱਜ। ਤੇ ਸ਼ੇਅਰ ਵਾਲਾ ਬਟਨ ਤੁਹਾਡੇ ਹੱਥ ਦੇ ਵਿੱਚ ਆ ਮਿੱਤਰੋ, ਉਹ ਨਾਲ ਨਾਲ ਦੱਬੀ ਚੱਲਿਓ ਤੇ ਜੱਸੀ ਚੱਕਣਾ। ਤੇ ਅੱਜ ਤਪੇ ਤੁਹਾਨੂੰ ਇੰਨਾ ਕੁ ਸਪੇਅਰ ਪਾਰਟ ਦਿਖਾਉਣਾ, ਤੁਸੀਂ ਹੈਰਾਨ ਹੋ ਜਾਓਗੇ ਦੇਖ ਕਿਹੜਾ ਅੱਜ ਅਸੀਂ ਸੈੱਟ ਕਰਾ ਕੇ ਲੈ ਕੇ ਆਉਣਾ। ਵੀ ਮਿੱਤਰੋ ਇਧਰ ਚੋਬਰ ਨੇ ਕਹਿੰਦੇ ਝੋਲਾ ਭਰ ਲਿਆ ਸਮਾਨ ਦਾ, ਤੇ ਇਹ ਦੇਖ ਕੇ ਦੁਕਾਨ ਵਾਲਾ ਵੀ ਹੈਰਾਨ ਹੋ ਜੂ ਕਿਰਾਂ ਵੀ ਆਹ ਕੀ ਕੁਛ ਲਈ ਫਿਰਦੇ ਅੱਜ। ਤਪੇ ਪਹੁੰਚ ਗਏ ਗੁਰਪ੍ਰੀਤ ਯਾਰ ਕੋਲ ਲੈ ਕੇ ਝੋਲਾ। ਆ ਗੁਰਪ੍ਰੀਤ ਕੋਲ ਪਹੁੰਚ ਕੇ ਲੈ ਕੇ ਝੋਲਾ। ਗੁਰਪ੍ਰੀਤ ਪਟਾਰੀ ਖੋਲ, ਤੇਰੇ ਵਾਲਾ ਕੰਮ ਬਾਹਲਾ ਇਹ ਚ। ਮਾਮਾ ਤੈਨੂੰ ਹੁਣ
ਖੋਲਾਂ ਚਲਾ ਦਾਂ।
ਠੀਕ ਹੈ, ਚੱਲੀ ਜਾਂਦੀ ਹੈ। ਇੱਕ ਤਾਂ ਇਹਦੀ ਤਾਰ ਆ ਟੁੱਟੀ ਵੀ ਹੈ। ਹੁਣ ਇਹ ਬਾਅਦ ਤੇਰੇ ਵਾਲਾ ਪਾਰਟ ਆ ਗਿਆ ਸੀ, ਪੀਸਾਂ 'ਚ ਲੈ ਕੇ ਆਇਆ। ਇਹ ਜਿਵੇਂ ਕਹਿੰਦਾ ਅਸੀਂ ਡਾਕਟਰੀ ਇਹ ਖੋਲਿਆ ਤਾਂ ਮੇਰੀ ਆ ਇਹ ਯਾਰ, ਪਤਾ ਨਹੀਂ ਕੀ ਦਿੱਕਤ ਨੇ ਤਾਂ ਇਹ ਚੈੱਕ ਕਰੀ। ਤੇ ਇੱਕ ਜਿਹੜੇ ਇਹਦੇ ਆਹ ਆ ਗਏ ਫੁੱਲ ਜੀ, ਢੱਕਣ ਵੀ ਨਾਲ ਹੀ ਪਤਾ, ਬੁੜੀਆਂ ਬੁੜੀਆਂ ਜਿੰਦਰੀਆਂ ਸਾਡੀਆਂ। ਤੇ ਇਹ ਤੋਂ ਬਾਅਦ ਦੇ ਵਿੱਚ ਇਹਦੀ ਤਾਰ ਆ ਜਿਹੜੀ, ਇਹ ਤਾਰ ਤੂਰ ਹਿਲਦੀ ਹੁਲਦੀ ਆ, ਇਹਦੀ ਤਾਂ ਉਹ ਸਹੀ ਆ ਫੜਦਾ ਜਿਹਦਾ ਮੁੱਕਿਆ ਨਹੀਂ ਸਾਡਾ ਸਮਾਨ। ਆਹ ਜਿਹੜਾ ਜੁਗਾੜ ਆ ਪ੍ਰੈਸ ਜਮਾ ਸਹੀ ਆ ਇਹ। ਇਹਦਾ ਜਿਹੜਾ ਆਹ ਜੰਗਲ ਪਿੰਗਾ ਨਹੀਂ, ਇਹ ਚੇਂਜ ਕਰਨੀ, ਇਹ ਟੁੱਟਿਆ ਵਾ। ਬਾਜ਼ਾਰ ਲਾਤਾ ਅੱਜ ਤਾਂ ਗੁਰਪ੍ਰੀਤ ਕੋਲ। ਤੇ ਆ ਆ ਗਿਆ ਹੁਣ ਸਭ ਤੋਂ ਵੱਡਾ ਸਾਡਾ ਕੋਬਰਾ। ਇਹ ਗੁਰਪ੍ਰੀਤ ਗੇੜੇ ਤਾਂ ਦਿੰਦੀ ਐ, ਇਹ ਨਾ ਡਿੱਗ ਪਈ ਸੀ ਯਾਰ, ਇੱਕ ਤਾਂ ਇਹਦੇ ਆ ਫੁੱਲ ਟੁੱਟ ਗਿਆ ਦੇ ਹਨਾ। ਉਹ ਆਹ ਦੇਖੀ ਤੂੰ ਮਾੜਾ ਮੋਟਾ ਜੇ ਕਸਨ ਕਰਨ ਵਾਲਾ ਹੋਇਆ ਇਹ ਫਿਟਿੰਗ ਕਰਦੀ ਤੇ ਉਹ ਇਹ ਗੇੜਾ ਵਧੀਆ ਪਾਉਂਦੀ ਆ।
ਇਹ ਸੈਟਿੰਗ ਹੋ ਰਹੀ, ਇਹ ਸੈਟਿੰਗ ਹੋ ਰਹੀ।
ਮਾੜਾ ਜਿਹਾ ਪੈਂਟ ਲੱਗ ਗਿਆ ਆ ਲੈ ਕੱਢਤੀ ਸੱਚ। ਉਹ ਲਗਭਗ ਸਹੀ ਆ। ਜਿਹੜੇ ਅੰਦਰੋਂ ਇਹ ਜੁਗਾੜ ਜਿਹਾ ਹਿੱਲ ਜੇ ਗਿਆ, ਇਹ ਸੈਟਿੰਗ ਕਰਦੀ। ਲੱਗਿਆ ਪਤਾ ਹੁਣ ਤੈਨੂੰ ਸਾਰੇ ਇਹਦਾ ਕੀ ਕਰਨਾ, ਆਹ ਚੈੱਕ ਕਰ ਲਈ।
ਇਹ ਵਜਨ ਕਿਹਦੀ ਲੋੜ ਆ ਹੁਣ ਅੱਜ ਤੂੰ ਤੜਕੇ ਲੈ ਕੇ ਕੱਲ ਨੂੰ ਇਕੱਠੇ ਲੈ ਜਾਓ ਫਿਰ।
ਕਦੋਂ ਕਰ ਦੇਗਾ ਤੂੰ ਮੈਨੂੰ ਦੱਸ?
ਕੱਲ ਨੂੰ ਕਰਦਾ ਸਾਰੇ ਥੋੜੀ ਸਾਰੇ ਕਰਦੇ ਕੱਲ ਨੂੰ।
ਅੱਜ ਤੂੰ ਕੀ ਕਰੇਗਾ? ਅੱਜ ਤੂੰ ਐਂ ਕਰੀ, ਅੱਜ ਦਾ ਜਿਵੇਂ ਆਹ ਨਾਰਮਲ ਇੱਕ ਤਾਂ ਆਹ ਕਰਦੀ ਤੇ ਆਹ ਦੋਨੇ ਪ੍ਰੈਸਾਂ, ਦੋਨਾਂ ਪ੍ਰੈਸਾਂ ਦਾ ਵੀ ਐ, ਇਹਦੀ ਤਾਂ ਤਾਰ ਹੀ ਹਿਲਦੀ ਆ।
ਆਹ ਕਰ ਦੇਣਾ, ਮਿਕਸੀ ਕਰ ਦੇਣੀ ਸੀ ਹੁਣ। ਆਹ ਮਿਕਸੀ ਕਰ ਦੇਣਾ ਜੀ। ਆਹ ਤਾਂ ਨਵਾਂ, ਆਹ ਤਾਂ ਨਵਾਂ ਲਿਆ ਕੇ ਪਾਉਣਾ ਪੈਣਾ।
ਆਹ ਨਵਾਂ ਆਹ ਚਲਾ ਐਂ ਕਰੀ, ਆਹ ਪ੍ਰੈਸ ਕੱਲ੍ਹ ਨੂੰ ਲੈ ਜਾ। ਪਹੁੰਚ ਗਏ ਮਿੱਤਰੋ ਕਹਿੰਦੇ ਪ੍ਰਿੰਸ।
ਛੇਵੇਂ ਤੋਂ ਛੇਵੇਂ ਛੇਵੇਂ ਮਹੀਨੇ ਚ ਆ ਸਪੀਕਰ ਹੱਲ ਗਿਆ, ਇਹਦੀ ਆਵਾਜ਼ ਨਹੀਂ ਆਈ।
Hello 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 ਬੁੜੀਆਂ ਆਏ ਬੈਠੇ ਨੇ ਅੱਜ ਮਿੱਤਰੋ।
Hello hello hello.
ਚੱਲ ਚੱਲ ਪਏ ਹੁਣ ਪ੍ਰਿੰਸ ਕੋਲੋਂ।
ਜੀ ਉਹ ਨਹੀਂ ਚੱਲਿਆ ਹੈਗਾ, ਚੱਕਿਆ ਨਹੀਂ ਇਹਨੇ।
ਲਾ ਬਰੂਦ ਵਾਲਾ ਬੈਗ ਕਹਿੰਦੇ ਗੱਭਰੂਆਂ ਨੇ ਦੁਬਾਰੇ ਭਰ ਲਿਆ ਤੇ ਸਾਰਾ ਕੁਝ ਕਰਤਾ ਫਿੱਟ। ਤੇ ਗੁਰਪ੍ਰੀਤ ਵੀਰ ਬਹੁਤ ਵਾਜਬ ਜਿਹੇ ਰੇਟ 'ਚ ਕੰਮ ਕਰਦਾ। ਸਾਡੀ ਪ੍ਰੈਸ ਚੱਲ ਪਈ, ਮਿਕਸੀ ਚੱਲ ਪਈ, ਤੇ ਇੱਕ ਚੀਜ਼ ਸਾਡੀ ਖਤਮ ਹੀ ਹੋ ਗਈ ਉਹਦਾ ਹਨਾ। ਅਸੀਂ ਲੈ ਵੀ ਮਿੱਤਰੋ ਪਿੰਡ ਦਿਖਾਉਣਾ ਅੱਜ ਤੁਹਾਨੂੰ ਸਾਡਾ। ਤੇ ਇੱਥੇ ਪ੍ਰਿੰਟ ਹੀ ਯਾਰ ਡਿੱਕੀ ਜਾਂਦਾ ਤੇ ਗਰਾਊਂਡ ਨੂੰ ਹੁਣ ਚੱਲੇ ਆਂ। ਤੇ ਤਪੇ ਵਾਲੇ ਕੰਮ ਅੱਜ ਕਰਤੇ ਫਾਈਨਲ। ਤੇ ਜਾਂਗੜ ਪਿੰਗਾ ਬਾਹਲਾ ਲਈ ਫਿਰਦਾ ਸੀ ਅੱਜ ਤਾਂ ਕਹਿੰਦੇ ਗੱਭਰੂ।
ਆ ਆਪਣਾ ਜਹਾਜ਼ ਮਿੱਤਰੋ। ਲੈ ਵੀ ਮਿੱਤਰੋ, ਅੱਜ ਉਦੋਂ ਮਗਰੋਂ ਬਾਗੇ ਸੀਗੇ ਆਪਾਂ ਗਰਾਊਂਡ ਤਪੇ, ਕੰਮ ਧੰਦੇ ਸਾਰੇ ਨਿਬੇੜੇ ਹਨਾ। ਪਹਿਲਾਂ ਇੱਕ ਹੋਰ ਨਵਾਂ ਇੱਕ ਸੱਪ ਲੈ ਕੇ ਆ ਰਹੇ ਹਾਂ ਤਪੇ, ਤਾਂ ਕਰਕੇ ਅੱਜ ਕੱਲ੍ਹ ਗੇੜੇ ਵੱਧ ਵੱਜਦੇ ਆ। ਉਹਦਾ ਗਰਾਊਂਡ ਗਰੂੰਡ ਜਾ ਕੇ ਤੇ ਹੁਣ ਵਿਹਲੇ ਹੋਏ ਆ ਤੇ ਅੱਜ ਦੇ ਵਲੌਗ ਕਰਦੇ ਹਾਂ ਜੀ ਇੱਥੇ ਖਤਮ, ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।